ਛੇ ਨੰਦੀ ਮਹਾਰਾਜ ਰੈਸਕਿਊ ਕਰਕੇ ਕੱਥੂ ਨੰਗਲੋਂ ਅੰਮ੍ਰਿਤਸਰ ਗਊਸ਼ਾਲਾ 'ਚ ਰੱਖੇ ਨੇ।
ਹੂੰ
ਗੱਡੀਆਂ 'ਚ ਅਸਲ ਆਖਿਰ ਇਹੋ ਜਿਹਾ ਹੈਗਾ ਕਿ ਇਹ ਜਿਹੜੀਆਂ ਗੱਡੀਆਂ ਡਰਾਈਵਰ ਛੱਡ ਕੇ ਭੱਜ ਗਏ ਨੇ। ਜਦੋਂ ਤਰਪਾਲਾਂ ਹੀ ਪਰੇ ਕੀਤੀਆਂ ਤੇ ਤਰਪਾਲਾਂ ਦੇ ਅੰਦਰ ਛੇ ਨੰਦੀ ਮਹਾਰਾਜ ਸੀਗੇ, ਦੋ ਗੱਡੀਆਂ 'ਚ ਤਿੰਨ ਤਿੰਨ ਕਰਕੇ ਪਾਏ ਸੀਗੇ, ਤੇ ਇਹਨਾਂ ਦੀਆਂ ਹੱਡੀਆਂ ਵਾਸਤੇ ਇਹਨਾਂ ਨੂੰ ਲਿਆਇਆ ਜਾ ਲੈ ਕੇ ਜਾਇਆ ਜਾ ਰਿਹਾ ਹੈਗਾ।
ਹੂੰ
ਇਹਨਾਂ ਦੀ ਤਸਕਰੀ ਹੋ ਰਹੀ ਸੀਗੀ, ਇਹਨਾਂ ਨੂੰ ਵੱਢਿਆ ਜਾਣਾ ਹੈਗਾ। ਨੰਦੀ ਮਹਾਰਾਜ ਦਾ ਸਾਡੇ ਹਿੰਦੂ ਧਰਮ 'ਚ ਵੈਸੇ ਬਹੁਤ ਮਹੱਤਵ ਆ, ਤਾਂ ਕਿ ਇਨਸਾਨੀਅਤ ਦੇ ਨਾਤੇ, ਇੱਕ ਇਨਸਾਨੀਅਤ ਦੇ ਨਾਤੇ ਵੇਖਿਆ ਜਾਵੇ, ਬੇਜ਼ੁਬਾਨ ਜਾਨਵਰ ਦੀ ਰੱਖਿਆ ਹਰ ਕਿਸੇ ਨੂੰ ਕਰਨੀ ਚਾਹੀਦੀ ਆ। ਛੱਡ ਕੇ ਮੇਰੇ ਮੇਰਾ ਜ਼ਮੀਰ ਨਹੀਂ ਆਵਾਜ਼ ਦਿੱਤਾ ਕਿ ਜੇ ਮੈਂ ਆਪਣੇ ਅੱਖੀਂ ਵੇਖ ਹੀ ਲਿਆ ਇੱਕ ਚੀਜ਼ ਗਲਤ ਹੋਣ ਜਾ ਰਹੀ, ਉਹਨਾਂ ਦੀ ਹੱਤਿਆ ਹੋ ਜਾਣੀ ਗਾਂਹ ਜਾ ਰਿਹਾ, ਤੇ ਮੈਂ ਜੇ ਛੱਡ ਕੇ ਚੱਲਦਾ ਤੇ ਸਾਰੀ ਜ਼ਿੰਦਗੀ ਦਾ ਮੈਨੂੰ ਪਛਤਾਵਾ ਰਹਿੰਦਾ ਕਿ ਕਾਸ਼ ਮੈਂ ਕੁਝ ਕੀਤਾ ਹੁੰਦਾ ਉਹਨਾਂ ਵਾਸਤੇ ਤੇ ਅੱਜ ਉਹਨਾਂ ਦੀ ਜਾਨ ਬਚ ਜਾਂਦੀ। ਮੈਂ ਉਹਨਾਂ ਦੀ ਜਾਨ ਬਚਾਉਣੀ ਜ਼ਿਆਦਾ ਜ਼ਰੂਰੀ ਸਮਝੀ ਆਪਣੇ ਨਾਲ। ਇਹ ਜੀ ਸ਼ੰਕਰ ਮਹਾਰਾਜ ਦੀ ਸਵਾਰੀ ਆ, ਸਾਡੇ ਬੜੇ ਪੂਜਨੀਯ ਹੈ। ਅਸੀਂ ਜਦੋਂ ਵੀ ਕਿਸੇ ਮੰਦਿਰ ਜਾਂਦੇ ਆ ਨਾ, ਅਸੀਂ ਸ਼ੰਕਰ ਮਹਾਰਾਜ ਦਾ ਕੋਈ ਸੁਨੇਹਾ ਪਹੁੰਚਾਉਣਾ ਹੋਵੇ ਤਾਂ ਪਹਿਲਾਂ ਨੰਦੀ ਮਹਾਰਾਜ ਦੇ ਕੰਨਾਂ 'ਚ ਕਹੀਦਾ ਕਿ ਮਹਾਰਾਜ ਸਾਡਾ ਸੁਨੇਹਾ ਪਹੁੰਚਾਇਓ।
ਹੂੰ
ਜਦੋਂ ਆਪਾਂ ਇਹਨਾਂ ਨੂੰ ਰੈਸਕਿਊ ਕੀਤਾ, ਮੈਂ ਦਿਲੋਂ ਤੁਹਾਨੂੰ ਦੱਸਣ ਦਿਆ ਜੇ, ਮੈਂ ਇਹ ਨਹੀਂ ਕਿ ਕੈਮਰੇ ਅੱਗੇ ਕਹਿ ਰਿਹਾ, ਮੈਂ ਇਹਨਾਂ ਨੂੰ ਰੋਂਦੇ ਵੇਖਿਆ।
ਹੂੰ
ਇਹਨਾਂ ਦੀ ਅੱਖਾਂ 'ਚ ਪਾਣੀ ਸੀਗਾ, ਖਲੋਤਾ ਇਹਨਾਂ ਕੋਲ ਜਾ ਨਹੀਂ ਰਿਹਾ ਸੀਗਾ। ਪਤਾ ਨਹੀਂ ਕਿਦੋਂ ਦੇ ਉਹ ਇੱਕੋ ਛੋਟੀ ਜਿਹੀ ਗੱਡੀ 'ਚ ਤਿੰਨ ਤਿੰਨ ਬੰਨੇ ਹੋਏ ਸੀਗੇ, ਪ੍ਰੋਪਰ ਕੰਜਸਟਿਡ ਸੀਗੇ, ਪਸੀਨੋ ਪਸੀਨ ਹੋਏ ਪਏ ਸੀਗੇ।
ਹੂੰ
ਮੈਂ ਰੋਂਦੇ ਵੇਖਿਆ ਨੰਦੀ ਮਹਾਰਾਜ ਨੂੰ। ਕੋਈ ਵੀ ਐਨੀਮਲ ਆ, ਕੋਈ ਵੀ ਇਨਸਾਨ ਆ ਮਾੜਾ, ਉਹਦੀ ਸਹਾਇਤਾ ਕਰਨੀ ਚਾਹੀਦੀ ਹੈ। ਜੇ ਮਹਾਰਾਜ ਨੇ ਤੁਹਾਨੂੰ ਧਰਤੀ ਤੇ ਜਨਮ ਦਿੱਤਾ ਨਾ, ਕੋਈ ਸੋਚ ਕੇ ਦਿੱਤਾ, ਤੁਸੀਂ ਕਿਸੇ ਦੇ ਕੰਮ ਆਓਗੇ ਨਾ। ਅਸਲੀ ਯਾਦਗਿਰੀਆਂ ਉਹੀ ਹੋ ਜੇ ਘੁੰਮਣਾ ਫਿਰਨਾ ਇਹ। ਮੈਂ ਮੰਦਰ ਗੁਰਦੁਆਰਿਆਂ 'ਚ ਜਾਂਦਾ ਵਾਂ, ਮੈਂ ਹਰ ਕਿਸੇ ਦਾ ਸਤਿਕਾਰ ਕਰਦਾ ਵਾਂ, ਬਟ ਅਸਲੀ ਜਿਹੜੀ ਪੂਜਾ ਜਾਂ ਦਾਨ ਧਰਮ ਜੋ ਆਪਾਂ ਮੰਦਰਾਂ ਗੁਰਦੁਆਰਿਆਂ 'ਚ ਕਰਦੇ ਆ ਨਾ, ਉਹਦੇ ਨਾਲੋਂ ਇੰਨਾ ਨਾ ਕਰੋ, ਉਹ ਜ਼ਿਆਦਾ ਫਲ ਮਿਲਦਾ ਜੀ।
ਅੱਜ ਅਸੀਂ ਤੁਹਾਨੂੰ ਇੱਕ ਐਸੇ ਸ਼ਖਸ ਦੀ ਕਹਾਣੀ ਦਿਖਾਉਣ ਜਾ ਰਹੇ ਹਾਂ ਜਿਸ ਸ਼ਖਸ ਨੇ ਆਪਣੀ ਜਾਨ ਤੇ ਖੇਲ ਕੇ ਨੰਦੀ ਬੈਲ ਬਚਾਏ ਨੇ। ਜੀ ਹਾਂ, ਔਰ ਇਕੱਲਾ ਯੁਵਕ ਜਦੋਂ ਕ- ਰਸਤੇ ਤੇ ਜਾ ਰਿਹਾ ਸੀ ਤਾਂ ਉਸ ਨੂੰ ਲੱਗਾ ਕਿ ਇਹਦੇ ਵਿੱਚ ਕੁਝ ਸੰਦਿਗਧ ਚੀਜ਼ ਹੋ ਸਕਦੀ ਹੈ, ਤਾਂ ਉਸ ਨੂੰ ਬਚਾਉਣ 'ਚ ਔਰ ਇਹਨਾਂ ਬੇਜ਼ੁਬਾਨ ਜਾਨਵਰਾਂ ਵਾਸਤੇ ਇਹ ਮਸੀਹਾ ਬਣਿਆ ਹੈ। ਇਸ ਵੇਲੇ ਇਹ ਸ਼ਖਸ ਜਿਹੜਾ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਜੋ ਕਿ ਅ, ਇਹਨਾਂ ਨੂੰ ਪਿਆਰ ਕਰ ਰਿਹਾ ਹੈ, ਔਰ ਅੱਜ ਇਹਨਾਂ ਦਾ ਅਗਰ ਕਹੀ ਜਾਵੇ ਤੇ ਸਹੀ ਮਾਇਨੇ 'ਚ ਮਾਈ ਬਾਪ ਜਿਹੜਾ ਹੈ ਉਹ ਇਹ ਸ਼ਖਸ ਹੈ, ਜਿਸ ਨੇ ਕਿ ਇਹਨਾਂ ਨੂੰ ਛੇ ਛੇ ਫੁੱਟ ਉੱਚੇ ਨੰਦੀ ਬੈਲ, ਜਿਨ੍ਹਾਂ ਨੂੰ ਇੱਕ ਕਿਹਾ ਜਾਂਦਾ ਹੈ ਕਿ ਸ਼ੰਕਰ ਭਗਵਾਨ ਦੀ ਸਵਾਰੀ ਵੀ ਕਿਹਾ ਜਾਂਦਾ ਹੈ, ਉਹਨਾਂ ਦੀ ਰੱਖਿਆ ਕੀਤੀ। ਆਖਿਰਕਾਰ ਮਸਲਾ ਕਿਵੇਂ ਚੱਲਿਆ ਔਰ ਕੀ ਹੋਇਆ, ਸਾਡੇ ਨਾਲ ਵਰੁਣ ਸਰੀਨ ਜੀ ਮੌਜੂਦ ਨੇ। ਵਰੁਣ ਜੀ, ਕੀ ਹੋਇਆ ਸੀ ਉਸ ਵੇਲੇ ਰਾਤ ਨੂੰ ਔਰ ਕਿਸ ਤਰੀਕੇ ਨਾਲ ਤੁਸੀਂ ਪਹੁੰਚੇ ਤੇ ਕੀ ਘਟਨਾ ਵਾਪਰੀ ਹੈ?
ਸੁਮਿਤ ਭਾਈ, ਅਸੀਂ ਉਸ ਦਿਨ ਰਾਤੀ ਮੁਕਤੇਸ਼ਵਰ ਧਾਮ ਜਾ ਰਹੇ ਸੀਗੇ ਮੰਦਰ, ਤੇ ਜਦੋਂ ਅਸੀਂ ਕੱਥੂ ਨੰਗਲ ਵਾਲਾ ਟੋਲ ਕ੍ਰੋਸ ਕਰਨ ਲੱਗੇ ਤੇ ਸਾਡੇ ਅੱਗੇ ਦੋ ਬਲੈਰੋ ਪਿਕਅਪ ਵੈਨਾਂ ਸੀਗੀਆਂ, ਬਿਲਕੁਲ ਕਵਰਡ ਸੀਗੀਆਂ ਉਹ ਦੋਵੇਂ।
ਉਹ ਟੋਲ ਨੂੰ ਬਹੁਤ ਗਲਤ ਤਰੀਕੇ ਨਾਲ ਨਿ- ਨਿਕਲਿਆ, ਮਤਲਬ ਕਿ ਆਪਾਂ ਕਹਿ ਸਕਦੇ ਕਿ ਟੋਲ ਤੋੜ ਕੇ ਨਿਕਲੀਆਂ। ਸਾਨੂੰ ਲੱਗਾ ਕਿ ਕਿਤੇ ਟੋਲ ਤੋੜਿਆ ਵਾ, ਕੁਝ ਗਲਤ ਨਾ ਹੋਵੇ। ਅਸੀਂ ਆਪਣੀ ਗੱਡੀ ਉਹਨਾਂ ਦੇ ਇੱਕ ਕਿਲੋਮੀਟਰ ਟੋਲ ਤੋਂ ਅੱਗੇ ਜ਼ਮੀਂਦਾਰਾਂ ਦੇ ਢਾਬੇ ਦੇ ਲਾਗੇ ਲਾਈ ਆ। ਅਸੀਂ ਹਾਲੇ ਉਹਨਾਂ ਨਾਲ ਗੱਲ ਹੀ ਕਰਨ ਲੱਗੇ ਹਾਂ ਕਿ ਕੌਣ ਹੋ ਯਾਰ ਤੁਸੀਂ, ਇਦਾਂ ਕਿਉਂ ਕੀਤਾ, ਕਿਉਂਕਿ ਪਰਦੇਸੀ ਸੀਗੇ ਉਹ। ਤੇ ਉਹਨਾਂ ਨੇ ਆਪਣੀਆਂ ਗੱਡੀਆਂ ਲੋਕ ਕੀਤੀਆਂ ਤੇ ਉੱਥੋਂ ਭੱਜ ਗਏ ਅੱਗੇ ਲੱਗ ਕੇ। ਅਸੀਂ ਬੜੀ ਕੋਸ਼ਿਸ਼ ਕੀਤੀ ਕਿ ਫੜੀਏ, ਕੱਲ ਨੂੰ ਕੋਈ ਗਲਤ ਸਾਡੇ ਤੇ ਨਾ ਇਲਜ਼ਾਮ ਲੱਗੇ ਕਿ ਅਸੀਂ ਕਿਉਂ ਇਦਾਂ ਖਿਲਾਰਿਆ ਵਾ, ਲੇਕਿਨ ਉਹ ਭੱਜ ਗਏ ਉੱਥੋਂ। ਅਸੀਂ ਉਸ ਤੋਂ ਬਾਅਦ ਇੱਕ ਸੌ ਬਾਰਾਂ ਤੇ ਫੋਨ ਕੀਤਾ ਕਿ ਇੱਦਾਂ ਇੱਦਾਂ ਹੋਇਆ ਵਾ ਤੇ ਅਸੀਂ ਉਹਨਾਂ ਨੂੰ ਨਾਰਮਲ ਖਿਲਾਰਿਆ ਹੈਗਾ। ਬਟ ਸਾਡੀ ਸਾਨੂੰ ਮਾੜਾ ਜਿਹਾ ਸ਼ੱਕ ਹੋਇਆ ਕਿ ਗੱਡੀਆਂ 'ਚ ਅਸ ਆਖਿਰ ਇਹੋ ਜਿਹਾ ਹੈਗਾ ਕੀ ਹੈ ਜਿਹੜੀਆਂ ਗੱਡੀਆਂ ਡਰਾਈਵਰ ਛੱਡ ਕੇ ਭੱਜ ਗਏ ਨੇ। ਜਦੋਂ ਤਰਪਾਲਾਂ ਅਸੀਂ ਪਰੇ ਕੀਤੀਆਂ ਤੇ ਤਰਪਾਲਾਂ ਦੇ ਅੰਦਰ ਛੇ ਨੰਦੀ ਮਹਾਰਾਜ ਸੀਗੇ, ਦੋ ਗੱਡੀਆਂ 'ਚ ਤਿੰਨ ਤਿੰਨ ਕਰਕੇ ਪਾਏ ਸੀਗੇ। ਫਿਰ ਅਸੀਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਆ, ਪੁਲਿਸ ਨੂੰ ਇਤਲਾਹ ਕੀਤੀ ਆ ਪ੍ਰੋਪਰ।
ਹੂੰ ਹੂੰ ਹੂੰ
ਇਹ ਇੱਕ ਇੱਕ ਵਜੇ ਤੋਂ ਸ਼ੁਰੂ ਹੋਇਆ, ਸਾਢੇ ਬਾਰਾਂ ਇੱਕ ਵਜੇ ਤੋਂ ਸ਼ੁਰੂ ਹੋਇਆ ਸਾਰਾ ਸਿਲਸਿਲਾ, ਤੇ ਉਸ ਤੋਂ ਬਾਅਦ ਸਾਨੂੰ ਸਾਢੇ ਤਿੰਨ ਵੱਜ ਗਏ ਉੱਥੇ ਹੀ ਉਸ ਰਾਤ ਸਾਢੇ ਤਿੰਨ ਵਜੇ ਜਦੋਂ ਪੁਲਿਸ ਆਈ ਹੈ ਤੇ ਅਸੀਂ ਉਹਨਾਂ ਦੇ ਹੈਂਡਓਵਰ ਕੀਤਾ ਤੇ ਅਸੀਂ ਅੱਗੋਂ ਫਿਰ ਮੰਦਿਰ ਨੂੰ ਚਲੇ ਗਏ ਹਾਂ।
ਹੂੰ ਹੂੰ
ਸਵੇਰੇ ਅਗਲੇ ਦਿਨ ਅਸੀਂ ਫਿਰ ਕੱਥੂ ਨੰਗਲ ਐਸਐਚਓ ਸਾਹਿਬ ਨੇ ਬੜਾ ਕੋਆਪਰੇਟ ਕੀਤਾ ਸਾਡੇ ਨਾਲ ਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ, ਤੇ ਅਗਲੇ ਦਿਨ ਅਸੀਂ ਉੱਥੋਂ ਇਹ ਛੇ ਨੰਦੀ ਮਹਾਰਾਜ ਰੈਸਕਿਊ ਕਰਕੇ ਕੱਥੂ ਨੰਗਲੋਂ ਅੰਮ੍ਰਿਤਸਰ ਗਊਸ਼ਾਲਾ 'ਚ ਰੱਖੇ ਨੇ ਜੀ।
ਹੂੰ ਹੂੰ ਵਾਹ! ਤਾਂ ਭਾਜੀ, ਇਹ ਕੀ ਕਿਸ ਕਰਕੇ, ਤੁਸੀਂ ਕੀ ਸਮਝਦੇ ਹੋ, ਕੀ ਹੋਇਆ ਕੀ ਇੱਥੇ?
ਨਹੀਂ ਨਹੀਂ, ਸਮਝਣਾ ਕੁਛ ਨਹੀਂ, ਇਹ ਬਿਲਕੁਲ ਕਲੀਅਰ ਹੈ ਜੀ। ਇਹ ਜੀ ਤਸਕਰੀ ਕੀਤੀ ਜਾ ਰਹੀ ਸੀ, ਗਊ ਹੱਤਿਆ ਕੀਤੀ ਜਾਂਦੀ ਹੈ, ਜਿੱਦਾਂ ਕਿ ਆਪ ਜੀ ਨੂੰ ਪਤਾ ਵਾ।
ਹੂੰ
ਇਹ ਸਿਰਫ ਮਾਸ ਵਾਸਤੇ ਤੇ ਇਹਨਾਂ ਦੀਆਂ ਹੱਡੀਆਂ ਵਾਸਤੇ ਇਹਨਾਂ ਨੂੰ ਲਿਆਇਆ ਜਾ ਲੈ ਕੇ ਜਾਇਆ ਜਾ ਰਿਹਾ ਹੈਗਾ।
ਹੂੰ
ਇਹਨਾਂ ਦੀ ਤਸਕਰੀ ਹੋ ਰਹੀ ਸੀਗੀ, ਇਹਨਾਂ ਨੂੰ ਵੱਢਿਆ ਜਾਣਾ ਹੈਗਾ। ਮੈਂ ਤਾਂ ਕਹਿੰਦਾ ਇੱਕ ਬਹੁਤ ਸ਼ਰਮਸਾਰ ਗੱਲ ਆ ਸਾਡੇ ਸਮਾਜ ਵਾਸਤੇ ਕਿ ਨੰਦੀ ਮਹਾਰਾਜ ਦਾ ਸਾਡੇ ਹਿੰਦੂ ਧਰਮ 'ਚ ਵੈਸੇ ਬਹੁਤ ਮਹੱਤਵ ਆ, ਤੇ ਕਿ ਇਨਸਾਨੀਅਤ ਦੇ ਨਾਤੇ, ਇੱਕ ਇਨਸਾਨੀਅਤ ਦੇ ਨਾਤੇ ਵੇਖਿਆ ਜਾਵੇ ਬੇਜ਼ੁਬਾਨ ਜਾਨਵਰ ਦੀ ਰੱਖਿਆ ਹਰ ਕਿਸੇ ਨੂੰ ਕਰਨੀ ਚਾਹੀਦੀ ਆ, ਤੇ ਹਿੰਦੂ ਧਰਮ 'ਚ ਤਾਂ ਵੈਸੇ ਨੰਦੀ ਮਹਾਰਾਜ ਪੂਜਨੀਏ ਆ। ਤੇ ਸਾਡੇ ਜਿਹੜੇ ਗੱਦੀਧਾਰੀ ਨੇ, ਗੁਰੂ ਨੇ, ਹਨਾ, ਹਿੰਦੂ ਧਰਮ ਦੇ ਜਿਹੜੇ ਗੱਦੀਆਂ ਤੇ ਬੈਠੇ ਨੇ, ਇਹ ਫਰਜ਼ ਉਹਨਾਂ ਦਾ ਬਣਦਾ ਕਿ ਇਹਨਾਂ ਦੀ ਤਸਕਰੀ ਰੋਕਣ, ਇਹਨਾਂ ਦਾ ਹੱਕ ਇਹਨਾਂ ਨੂੰ ਦਿਵਾਉਣ। ਕਾਊ ਸੈਸ ਦੇ ਨਾਮ ਤੇ ਇੰਨਾ ਪੈਸਾ ਇਕੱਠਾ ਹੁੰਦਾ, ਕੋਈ ਇਹਨਾਂ ਤੇ ਇੱਕ ਰੁਪਈਆ ਨਹੀਂ ਲੱਗਣ ਦਿਆ। ਇਹ ਸੜਕਾਂ ਤੇ ਰੁਲਣ ਦੇ ਨੇ, ਕੂੜਾ ਖਾਂਦੇ ਨੇ। ਇੱਕ ਬੰਨੇ ਅਸੀਂ ਕਹਿੰਦੇ ਆ ਗਊ ਮਾਤਾ ਤੇ ਨੰਦੀ ਮਹਾਰਾਜ, ਇਲੈਕਸ਼ਨਾਂ ਦੇ ਦਿਨਾਂ 'ਚ ਵੀ ਇਹੀਓ ਸਭ ਹੁੰਦਾ, ਗਊ ਮਾਤਾ ਪੂਜਣੀ ਹੈ ਜੀ, ਨੰਦੀ ਮਹਾਰਾਜ ਆ ਗਏ, ਮੰਦਰਾਂ 'ਚ ਜਾ ਕੇ ਆਪਣੀ ਪ੍ਰਮੋਸ਼ਨਾਂ ਕਰਨ ਦੇ ਜੇ। ਤੇ ਜਿੱਥੇ ਅਸਲੀ ਪ੍ਰਮੋਸ਼ਨ ਕਰਨ ਦਾ, ਜਿੱਥੇ ਅਸਲੀ ਇਹਨਾਂ ਨੂੰ ਹੱਕ ਦਿਵਾਉਣਾ, ਇਹਨਾਂ ਦੀ ਜਾਨ ਦੀ ਰੱਖਿਆ, ਉੱਥੇ ਕੋਈ ਧਾਰਮਿਕ ਜਾਂ ਕੋਈ ਵੀ ਰਾਜਨੀਤਿਕ ਅੱਗੇ ਨਹੀਂ ਆ ਰਿਹਾ।
ਜੀ, ਤਾਂ ਤੁਸੀਂ ਵੇਖੋ ਇਸ ਵੇਲੇ ਕਿ ਇੱਥੇ ਤੁਹਾਨੂੰ ਤਸਵੀਰ ਸਾਂਝੀ ਕਰ ਰਹੇ ਹਾਂ।
ਪਾਣੀ
ਤੇ ਭਾਜੀ, ਉਹਨਾਂ ਦੀ ਫਿਰ ਸੇਵਾ ਭਾਵ ਕਿਸ ਤਰ੍ਹਾਂ ਕਰੋਗੇ ਫਿਰ?
ਦੇਖੋ ਜੀ, ਇਹ ਗਊਸ਼ਾਲਾ 'ਚ ਤੇ ਰੱਖਤਾ ਰਖਵਾਇਆ ਹੋਇਆ ਇਹਨਾਂ ਨੂੰ। ਹੁਣ ਜਦੋਂ ਤੱਕ ਆਪਣੇ ਕੋਲ ਹੋਏਗੀ ਇਹਨਾਂ ਦੀ ਸੇਵਾ ਕਰਾਂਗੇ। ਜੇ ਹੋਰ ਵੀ ਕੋਈ ਸ਼ਰਧਾਲੂ ਇਹਨਾਂ ਦੀ ਸੇਵਾ ਕਰਨਾ ਚਾਹੁੰਦਾ ਤੇ ਸਾਡੇ ਨਾਲ ਸੰਪਰਕ ਕਰੇ। ਆਪਣੇ ਆਪ ਦੇਖ ਰੇਖ 'ਚ ਨੇ, ਵਧੀਆ ਤਰੀਕੇ ਰਹਿ ਰਹੇ ਨੇ, ਤੁਸੀਂ ਦੇਖ ਰਹੇ ਹੋ ਪ੍ਰੋਪਰ ਇਹਨਾਂ ਦੀ ਡਾਈਟ ਦਾ ਖਿਆਲ ਰੱਖਿਆ ਜਾ ਰਿਹਾ ਵਾ, ਵਧੀਆ ਤਰੀਕੇ ਰੱਖਿਆ ਹੋਇਆ ਇਹਨਾਂ ਦਾ।
ਕਿੰਨੀ ਕੁ ਉਮਰ ਲੱਗਦੀ ਹੈ ਇਹਨਾਂ ਦੀ ਇਹਨਾਂ ਦੀ
ਇਹ ਜੀ ਹਾਲੇ ਪ੍ਰੋਪਰ ਤੁਸੀਂ ਦੇਖੋ ਜਵਾਨ ਨੇ, ਹੋਣੇ ਤਿੰਨ ਤਿੰਨ ਚਾਰ ਚਾਰ ਸਾਲ ਇਸ ਤੋਂ ਜ਼ਿਆਦਾ ਤਾਂ ਨਹੀਂ ਹੋਣੇ, ਚਾਰ ਚਾਰ ਪੰਜ ਪੰਜ ਸਾਲ ਦੇ ਹੋਣਗੇ ਹਾਲੇ।
ਤੇ ਕਿੰਨੀ ਕੁ ਉਮਰ ਹੁੰਦੀ ਹੈ ਇਹਨਾਂ ਦੀ?
ਇਹਦੇ ਬਾਰੇ ਮੈਨੂੰ ਇੰਨਾ ਕੋਈ ਆਈਡੀਆ ਨਹੀਂ ਹੈ।
ਪਰ ਤੁਸੀਂ ਫਿਰ ਲੜੇ ਜਿਸ ਲਈ ਤੇ ਤੁਹਾਨੂੰ ਲੱਗਾ ਨਹੀਂ ਕਿ ਤੁਸੀਂ ਜਾਨ ਦਾ ਖਤਰਾ ਵੀ ਹੋ ਸਕਦਾ?
ਦੇਖੋ ਜੀ, ਜਦੋਂ ਕਹਿੰਦੇ ਆ ਨਾ ਜਾਂ ਤੇ ਗਲਤ ਹੁੰਦਾ ਵੇਖ ਕੇ ਉੱਥੋਂ ਮੂੰਹ ਵੱਟ ਕੇ ਚੱਲ ਜਾਓ, ਤੇ ਜਾਂ ਤੇ ਉਹਦੇ ਖਿਲਾਫ ਬੋਲਣਾ ਤੇ ਫਿਰ ਡਟ ਕੇ ਬੋਲੋ, ਫਿਰ ਜਾਨ ਦੀ ਕਾਹਦੀ ਪਰਵਾਹ। ਜਾਂ ਤੇ ਮੈਂ ਆਪਣੀ ਜਾਨ ਦੀ ਪਰਵਾਹ ਕਰਦਾ ਜਾਂ ਮੈਂ ਇਹਨਾਂ ਦੀ ਜਾਨ ਦੀ ਪਰਵਾਹ ਕਰਦਾ। ਤੇ ਮੈਂ ਇਹ ਨਹੀਂ ਛੱਡ ਕੇ ਮੇਰੇ ਮੇਰਾ ਜ਼ਮੀਰ ਨਹੀਂ ਆਵਾਜ਼ ਦਿੱਤਾ ਕਿ ਜੇ ਮੈਂ ਆਪਣੇ ਅੱਖੀਂ ਵੇਖ ਹੀ ਲਿਆ ਇੱਕ ਚੀਜ਼ ਗਲਤ ਹੋਣ ਜਾ ਰਹੀ, ਉਹਨਾਂ ਦੀ ਹੱਤਿਆ ਹੋ ਜਾਣੀ ਗਾਂਹ ਜਾ ਰਿਹਾ, ਤੇ ਮੈਂ ਜੇ ਛੱਡ ਕੇ ਚੱਲਦਾ ਤੇ ਸਾਰੀ ਜ਼ਿੰਦਗੀ ਦਾ ਮੈਨੂੰ ਪਛਤਾਵਾ ਰਹਿੰਦਾ ਕਿ ਕਾਸ਼ ਮੈਂ ਕੁਝ ਕੀਤਾ ਹੁੰਦਾ ਉਹਨਾਂ ਵਾਸਤੇ ਤੇ ਅੱਜ ਉਹਨਾਂ ਦੀ ਜਾਨ ਬਚ ਜਾਂਦੀ।
ਛੱਡ ਕੇ ਵੀ ਜਾ ਸਕਦੇ ਸੀ।
ਮੈਂ ਉਹਨਾਂ ਦੀ ਜਾਨ ਬਚਾਉਣੀ ਜ਼ਿਆਦਾ ਜ਼ਰੂਰੀ ਸਮਝੀ ਆਪਣੇ ਨਾਲ।
ਤਾਂ ਤੁਸੀਂ ਇਹਦੇ ਮ- ਬਾਬਤ ਥਾਣੇ 'ਚ ਕੋਈ ਗੱਲਬਾਤ ਹੋਈ ਹੈ?
ਥਾਣੇ ਹੋਈ ਹੈ ਜੀ ਸਾਰੀ ਗੱਲਬਾਤ, ਐਸਐਸਓ ਸਾਹਿਬ ਨਾਲ ਹੋਈ ਹੈ। ਉਹਨਾਂ ਦੇ ਪਰਚਾ ਦਰਜ ਹੋਏਗਾ, ਉਹਨਾਂ ਦੀਆਂ ਜਿਹੜੀਆਂ ਗੱਡੀਆਂ ਵਾ ਉਹ ਜ਼ਬਤ ਕਰ ਲਈਆਂ ਗਈਆਂ ਵਾ ਤੇ ਹੁਣ ਉਹਨਾਂ ਦੀ ਗਾਂਹ ਇਨਕੁਆਇਰੀ ਚੱਲੇਗੀ।
ਹੂੰ।
ਜੋ ਪੁਲਿਸ ਪ੍ਰਸ਼ਾਸਨ ਉਹ ਉਹਨਾਂ ਦੀ ਰੂਟੀਨ ਹੈਗਾ ਵਾ, ਉਹਦੇ 'ਚ ਆਪਣਾ ਕੋਈ ਨਹੀਂ। ਮੇਰਾ ਮੇਨ ਮਕਸਦ ਸੀਗਾ ਨੰਦੀ ਮਹਾਰਾਜ ਨੂੰ ਬਚਾਉਣਾ, ਨਾ ਕਿ ਪੁਲਿਸ 'ਤੇ ਕਾਰਵਾਈਆਂ 'ਚ ਪੈਣਾ।
ਨੰਦੀ ਮਹਾਰਾਜ ਦੀ ਧਰਮ ਦੀ ਗੱਲ ਕਰੀਏ ਤੇ ਕਿੰਨੀ ਕੀ ਕੀ ਮੰਨਿਆ ਜਾਂਦਾ ਇਹਨਾਂ ਨੂੰ?
ਇਹ ਜੀ ਸ਼ੰਕਰ ਮਹਾਰਾਜ ਦੀ ਸਵਾਰੀ ਆ, ਸਾਡੇ ਬੜੇ ਪੂਜਨੀय ਹੈ। ਅਸੀਂ ਜਦੋਂ ਵੀ ਕਿਸੇ ਮੰਦਿਰ ਜਾਂਦੇ ਆ ਨਾ, ਅਸੀਂ ਸ਼ੰਕਰ ਮਹਾਰਾਜ ਦਾ ਕੋਈ ਸੁਨੇਹਾ ਪਹੁੰਚਾਉਣਾ ਹੋਵੇ ਤਾਂ ਪਹਿਲਾਂ ਨੰਦੀ ਮਹਾਰਾਜ ਦੇ ਕੰਨਾਂ 'ਚ ਕਹੀਦਾ ਕਿ ਮਹਾਰਾਜ ਸਾਡਾ ਸੁਨੇਹਾ ਪਹੁੰਚਾਇਓ, ਤੇ ਸਾਖਸ਼ਾਤ ਆਪ ਹੀ ਨੇ।
ਹੂੰ।
ਤੇ ਮੈਨੂੰ ਲੱਗਦਾ ਮੇਰੀ ਸ਼ੰਕਰ ਮਹਾਰਾਜ ਬਹੁਤ ਜਲਦ ਸੁਣਨਗੇ ਹੁਣ ਇਹਨਾਂ ਤੋਂ।
ਬਹੁਤ ਜਲਦੀ ਸੁਣਨਗੇ।
ਹਾਂਜੀ, ਮੈਂ ਕਹਿੰਦਾ ਜੀ, ਮੈਂ ਤਾਂ ਕੱਲ੍ਹ ਦਾ ਇਹਨਾਂ ਦੇ ਕੰਨਾਂ 'ਚ ਹੀ ਕਹਿਣ ਡਿਆ ਵਾ, ਇਹੀਓ ਨੇ ਸਭ ਕੁਝ।
ਅੱਜ ਤੁਸੀਂ ਵੀ ਕੰਨ 'ਚ ਕਹੋਗੇ ਕੁਝ ਉਹਨਾਂ ਦੇ?
ਵੇਖੋ ਕਿੰਨੇ, ਮੈਂ ਕਹਿੰਦਾ ਕੀ ਇਹਨਾਂ 'ਚ ਕੁਛ ਵੀ ਨਹੀਂ ਹੈ, ਨਾ ਇਹ ਬੋਲ ਸਕਦੇ ਨੇ, ਲੇਕਿਨ ਜਦੋਂ ਆਪਾਂ ਇਹਨਾਂ ਨੂੰ ਰੈਸਕਿਊ ਕੀਤਾ, ਮੈਂ ਦਿਲੋਂ ਤੁਹਾਨੂੰ ਦੱਸਣ ਦਿਆ ਜੇ, ਮੈਂ ਇਹ ਨਹੀਂ ਕਿ ਕੈਮਰੇ 'ਤੇ ਕਹਿ ਰਿਹਾ, ਮੈਂ ਇਹਨਾਂ ਨੂੰ ਰੋਂਦੇ ਵੇਖਿਆ।
ਹੂੰ। ਹੂੰ। ਹੂੰ।
ਇਹਨਾਂ ਦੀ ਅੱਖਾਂ 'ਚ ਪਾਣੀ ਸੀਗਾ, ਖਲੋਤਾ ਇਹਨਾਂ ਕੋਲ ਜਾ ਨਹੀਂ ਰਿਹਾ ਸੀਗਾ। ਪਤਾ ਨਹੀਂ ਕਿਦੋਂ ਦੇ ਉਹ ਇੱਕੋ ਛੋਟੀ ਜਿਹੀ ਗੱਡੀ 'ਚ ਤਿੰਨ ਤਿੰਨ ਬੰਨੇ ਹੋਏ ਸੀਗੇ, ਪ੍ਰੋਪਰ ਕੰਜਸਟਿਡ ਸੀਗੇ, ਪਸੀਨੋ ਪਸੀਨ ਹੋਏ ਪਏ ਸੀਗੇ।
ਹੂੰ।
ਮੈਂ ਰੋਂਦੇ ਵੇਖਿਆ ਨੰਦੀ ਮਹਾਰਾਜ ਨੂੰ ਉਦੋਂ।
ਤਾਂ ਇਹ ਇਹ ਸਾਰੇ ਉਹ ਨੰਦੀ ਬੈਲ ਨੇ ਜਿਹੜੇ ਇਸ ਵੇਲੇ ਅਸੀਂ ਆਪਣੇ ਟੀਵੀ ਸਕਰੀਨ ਤੇ ਵੇਖ ਰਹੇ ਹਾਂ।
ਹਾਂਜੀ, ਇਹ ਛੇ ਦੇ ਛੇ ਨੰਦੀ ਬੈਲ ਨੇ।
ਤੁਸੀਂ ਵੇਖ ਸਕਦੇ ਹੋ ਇਸ ਵੇਲੇ ਛੇ ਨੰਦੀ ਬੈਲ। ਤੁਸੀਂ ਇਹ ਇਸ ਵੇਲੇ ਤੁਸੀਂ ਦੇਖੋ ਇੱਕ ਦੂਸਰੇ ਨੂੰ ਕਿੰਨਾ ਪਿਆਰ ਕਰ ਰਹੇ ਨੇ ਔਰ ਇਸ ਵੇਲੇ ਫਿਲਹਾਲ ਇਹਨਾਂ ਦੀ ਕੇਅਰ ਟੇਕਿੰਗ ਕੀਤੀ ਜਾ ਰਹੀ ਹੈ। ਤਾਂ ਇਹ ਤਸਕਰੀ ਵਾਸਤੇ ਇਸਤੇਮਾਲ ਕੀਤੇ ਜਾਣਾ ਸੀ, ਇਹਨਾਂ ਦਾ ਸ਼ੋਸ਼ਣ ਕੀਤਾ ਜਾਣਾ ਸੀ, ਲੇਕਿਨ ਉਸ ਸ਼ੋਸ਼ਣ ਨੂੰ ਬਚਾਉਣ ਦਾ ਕੰਮ ਜਿਹੜਾ ਹੈ ਅੱਜ ਇਸ ਸ਼ਖਸ ਵੱਲੋਂ ਕੀਤਾ ਗਿਆ, ਜਿਸ ਨੇ ਕਿ ਰਾਤ ਵੇਲੇ ਜਦੋਂ ਦੇਖਿਆ ਆਪਣਾ ਫਰਜ਼ ਨਿਭਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਜਦੋਂ ਉਸ ਨੂੰ ਪਤਾ ਚੱਲਿਆ ਕਿ ਇਸ ਤਰ੍ਹਾਂ ਦੀ ਚੀਜ਼ ਹੈ ਤਾਂ ਉਹ ਖੁਦ ਆਏ। ਤਾਂ ਅੱਜ ਇਹਨਾਂ ਛੇ ਬੇਜ਼ੁਬਾਨਾਂ ਦੀ ਇੱਕ ਆਵਾਜ਼ ਬਣ ਕੇ ਸਾਹਮਣੇ ਆਏ ਨੇ। ਤਾਂ ਸਲਾਮ ਹੈ ਇਸ ਨੌਜਵਾਨ ਦੀ ਸੋਚ ਨੂੰ ਕਿ ਜਿਸ ਨੇ ਕੀ ਕੀਤਾ। ਤਾਂ ਭਾਜੀ, ਜ਼ਿੰਦਗੀ 'ਚ ਯਾਦ ਰਹੇਗਾ ਸਮਾਂ ਇਹ ਵਾਲਾ
ਮੈਂ ਕਹਿੰਦਾ ਜੀ ਇਹ ਭੁੱਲਣ ਵਾਲੀ ਚੀਜ਼ ਨਹੀਂ ਹੈ, ਬਟ ਮੈਂ ਇੱਥੇ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਹਰ ਕਿਸੇ ਨੂੰ ਹਰ ਕਿਸੇ ਨੂੰ ਮੈਂ ਇਹ ਨਹੀਂ ਕਹਿੰਦਾ ਨੰਦੀ ਮਹਾਰਾਜ, ਕੋਈ ਵੀ ਐਨੀਮਲ ਆ, ਕੋਈ ਵੀ ਇਨਸਾਨ ਆ ਮਾੜਾ, ਉਹਦੀ ਸਹਾਇਤਾ ਕਰਨੀ ਚਾਹੀਦੀ ਹੈ। ਜੇ ਮਹਾਰਾਜ ਨੇ ਤੁਹਾਨੂੰ ਧਰਤੀ ਤੇ ਜਨਮ ਦਿੱਤਾ ਨਾ, ਕੋਈ ਸੋਚ ਕੇ ਦਿੱਤਾ, ਤੁਸੀਂ ਕਿਸੇ ਦੇ ਕੰਮ ਆਓਗੇ ਨਾ। ਅਸਲੀ ਯਾਦਗਿਰੀਆਂ ਉਹੀਓ ਜੇ ਘੁੰਮਣਾ ਫਿਰਨਾ ਇਹ। ਮੈਂ ਮੰਦਰ ਗੁਰਦੁਆਰਿਆਂ 'ਚ ਜਾਂਦਾ ਵਾਂ, ਮੈਂ ਹਰ ਕਿਸੇ ਦਾ ਸਤਿਕਾਰ ਕਰਦਾ ਵਾਂ, ਬਟ ਅਸਲੀ ਜਿਹੜੀ ਪੂਜਾ ਜਾਂ ਦਾਨ ਧਰਮ ਜੋ ਆਪਾਂ ਮੰਦਰਾਂ ਗੁਰਦੁਆਰਿਆਂ 'ਚ ਕਰਦੇ ਆ ਨਾ, ਉਹਦੇ ਨਾਲੋਂ ਇੰਨਾ ਨਾ ਕਰੋ, ਉਹ ਜ਼ਿਆਦਾ ਫਲ ਮਿਲਦਾ ਜੀ ਉਹਦਾ। ਮੈਨੂੰ ਤੇ ਸਾਰੀ ਜ਼ਿੰਦਗੀ ਇਹ ਯਾਦ ਰਹੇਗਾ।
ਇਹਨਾਂ ਦੀ ਸੇਵਾ ਕਰ।
ਮੇਰੇ ਵਾਸਤੇ ਇੱਕ ਬੜੀ ਪ੍ਰਾਊਡਲੀ ਮੂਵਮੈਂਟ ਹੈ, ਕਿਉਂਕਿ ਉਸ ਟਾਈਮ ਮੈਂ ਵੀ ਡਰਿਆ ਪਿਆ ਸੀਗਾ, ਕਿਉਂਕਿ ਜਿਹੜੇ ਤਸਕਰ ਹੁੰਦੇ ਨੇ, ਤੁਹਾਨੂੰ ਪਤਾ ਕ੍ਰਿਮੀਨਲ ਬੰਦੇ ਹੁੰਦੇ ਨੇ, ਕੁਝ ਵੀ ਹੋ ਸਕਦਾ ਹੈ। ਉਸ ਟਾਈਮ ਤੇ ਰਾਤ ਦਾ ਸਮਾਂ ਸੀਗਾ, ਮੈਂ ਆਪਣੇ ਸ਼ਹਿਰ ਤੋਂ ਬਹੁਤ ਦੂਰ ਸੀਗਾ, ਆਪਣੇ ਦੋਸਤਾਂ ਸੱਜਣਾ ਤੋਂ ਬਹੁਤ ਦੂਰ ਸੀਗਾ, ਕੁਝ ਵੀ ਹੋ ਸਕਦਾ ਸੀਗਾ। ਲੇਕਿਨ ਅੱਜ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਕਿ ਮੈਂ ਉਹ ਥੋੜੀ ਜਿਹੀ ਹਿੰਮਤ ਵਿਖਾ ਕੇ ਅੱਜ ਛੇ ਨੰਦੀ ਮਹਾਰਾਜ ਨੂੰ ਬਚਾਇਆ ਵਾ। ਇਦਾਂ ਦੇ ਬਹੁਤ ਤਸਕਰੀ ਹੋ ਰਹੀ ਹੈ। ਇਹ ਤੇ ਸਮਾਜ ਨੂੰ, ਪ੍ਰਸ਼ਾਸਨ ਨੂੰ ਤੇ ਧਰਮ ਦੇ ਠੇਕੇਦਾਰਾਂ ਨੂੰ ਸੋਚਣਾ ਚਾਹੀਦਾ। ਅੱਜ ਮੈਂ ਇਹਨਾਂ ਵਾਸਤੇ ਹੈਗਾ ਸੀਗਾ, ਜੇ ਮੈਂ ਨਾ ਹੁੰਦਾ ਤੇ ਇਹ ਵੀ ਉੱਦਾਂ ਹੀ ਬੁੱਚੜਖਾਨੇ ਜਾਣਾ।
ਤੁਸੀਂ ਆਪਣਾ ਕੋਈ ਨੰਬਰ ਦੇ ਦਿਓ, ਅਗਰ ਇਹਨਾਂ ਵਾਸਤੇ ਕੋਈ ਮਦਦ ਚਾਹੀਦੀ ਹੈ ਤਾਂ ਕੀ ਚਾਰਾ ਵਗੈਰਾ ਹੀ ਚਾਹੀਦਾ? ਬਿਲਕੁਲ ਸਰ।
ਚਾਰਾ ਚੂਰਾ ਸਾਨੂੰ ਕਿਸੇ ਚੀਜ਼ ਦੀ ਮਦਦ ਨਹੀਂ, ਇੱਥੇ ਗਊਸ਼ਾਲਾ 'ਚ ਹੈਗੇ ਨੇ, ਚਾਰਾ ਚੂਰਾ ਇਹਨਾਂ ਨੂੰ ਖਵਾਓ ਪਿਲਾਓ। ਇਹਨਾਂ ਵੇਖੋ, ਕਿਤੇ ਵੀ ਤੁਸੀਂ ਤੁਹਾਨੂੰ ਕਿਤੇ ਵੀ ਗਊਆਂ ਵਿਖਦੀਆਂ ਵਾ ਕੂੜਾ ਖਾਂਦੇ, ਉਹਨਾਂ ਨੂੰ ਕੂੜੇ ਤੋਂ ਹਟਾਓ, ਉੱਥੇ ਚਾਰਾ ਪਾਓ, ਇਹਨਾਂ ਦੀ ਸੇਵਾ ਕਰੋ। ਅਸਲੀ ਸੇਵਾ ਇਹੀਓ ਜੀ।
ਤੁਹਾਡਾ ਨੰਬਰ ਕੀ ਹੈ ਜੀ?
seven eight one four three nine eight zero nine seven, seven eight one four three nine ਅਠੱਤਰ ਇੱਕ ਸੌ ਤਰਤਾਲੀ ਅਠਾਨਵੇਂ ਜ਼ੀਰੋ ਸਤਾਨਵੇਂ।
ਦੁਬਾਰਾ ਬੋਲ ਦੋਗੇ ਨੰਬਰ? ਤਾਂ ਬਿਲਕੁਲ ਇਸ ਸ਼ਖਸ ਵੱਲੋਂ ਮਦਦ ਕੀਤੀ ਗਈ ਹੈ। ਸਲਾਮ ਹੈ ਇਸ ਨੌਜਵਾਨ ਦੀ ਸੋਚ ਨੂੰ ਕਿ ਜਿਸ ਨੇ ਵੇਖਿਆ ਕਿ ਰਾਤ ਵੇਲੇ ਇਹਨਾਂ ਦੀ ਤਸਕਰੀ ਹੋ ਰਹੀ ਹੈ ਔਰ ਉਸਨੇ ਆਪਣੀ ਜਾਨ ਤੇ ਖੇਲ ਕੇ ਇਹਨਾਂ ਛੇ ਬੇਜ਼ੁਬਾਨਾਂ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਹੈ। ਤਾਂ ਉਸਨੇ ਕਿਹਾ ਕਿ ਉਸਦੀ ਜੀਵਨ ਦਾ ਸਭ ਤੋਂ ਭਾਵੁਕ ਕਰਨ ਵਾਲਾ ਸਮਾਂ ਸੀ ਔਰ ਇਸ ਨੂੰ ਸ਼ਾਇਦ ਕਦੀ ਨਹੀਂ ਭੁੱਲਣਗੇ। ਚੰਗੀ ਸੋਚ ਹੈ, ਸਲਾਮ ਕਰਦੇ ਹਾਂ ਇਸ ਨੌਜਵਾਨ ਦੀ ਸੋਚ ਨੂੰ, ਪਰ ਜ਼ਰੂਰਤ ਹੈ ਕਿ ਪ੍ਰਸ਼ਾਸਨ ਵੀ ਜਾਗੇ। ਠੀਕ ਹੈ, ਕਾਊਸੈਸ ਦੇ ਨਾਂ ਤੇ ਬਹੁਤ ਸਾਰੇ ਪੈਸੇ ਇਕੱਠੇ ਕੀਤੇ ਜਾਂਦੇ ਨੇ, ਸਰਕਾਰਾਂ ਬਹੁਤ ਸਾਰੇ ਦਾਅਵੇ ਕਰਦੀਆਂ ਨੇ ਤੇ ਧਾਰਮਿਕ ਸਥਾਨਾਂ ਤੇ ਜਾ ਕੇ ਇਹਨਾਂ ਦੀ ਪੂਜਾ ਵੀ ਕੀਤੀ ਜਾਂਦੀ ਹੈ, ਲੇਕਿਨ ਅਸਲੀਅਤ ਸੱਚ ਇਹ ਹੈ ਕਿ ਇਹ ਜਿਹੜੇ ਬੇਜ਼ੁਬਾਨ ਜਾਨਵਰ ਨੇ, ਇਹਨਾਂ ਨੂੰ ਕਿਸ ਤਰੀਕੇ ਨਾਲ ਇਹਨਾਂ ਦੀ ਬਦਹਾਲੀ ਹੁੰਦੀ ਹੈ ਔਰ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਤਸਕਰੀ ਹੋ ਰਹੀ ਹੈ, ਉਸ ਦਾ ਭਾਂਡਾਫੋੜ ਕੀਤਾ ਗਿਆ ਹੈ। ਹੁਣ ਦੇਖਣਾ ਹੋਏਗਾ ਦੇ ਇਹਦੇ ਵਿੱਚ ਪੁਲਿਸ ਕਿਆ ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਲੇਕਿਨ ਇਹਨਾਂ ਛੇ ਬੇਜ਼ੁਬਾਨਾਂ ਨੂੰ ਇੱਕ ਨਵਾਂ ਜੀਵਨ ਦੇਣ ਦਾ ਕੰਮ ਇੱਥੇ ਕੀਤਾ ਗਿਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.